ਸੰਤ ਸਾਹਿਬ ਸ਼੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਨ ਨਵੇਂ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਜਿਸ ਦੇ ਵਿੱਚ 12 ਤਰੀਕ ਦਿਨ ਬੁੱਧਵਾਰ ਨੂੰ ਇੱਕ ਮਹਾਨ ਨਗਰ ਕੀਰਤਨ ਹੋਵੇਗਾ ਨਗਰ ਕੀਰਤਨ ਜਿਹੜਾ ਆ ਬਾਦਮੀਕ ਮਹੱਲਾ ਲਾਲ ਚੌਂਕ ਕਮੇਟੀ ਬਾਜ਼ਾਰ ਗੀਤਾ ਭਵਨ ਰੋਡ ਬੰਗਾ ਰੋਡ ਬੰਗਾ ਰੋਡ ਤੋਂ ਘਰਸ਼ੰਕਰ ਰੋਡ ਘਰਸ਼ੰਕਰ ਰੋਡ ਤੋਂ ਡਾਕਟਰ ਮੈਡਕਾ ਚੌਕ ਚੰਡੀਗੜ੍ਹ ਚੌਕ ਰੇਰਵਾੜ ਰੋਡ ਤੋਂ ਹੁੰਦਾ ਹੋਇਆ ਸ਼੍ਰੀ ਗੁਰੂ ਰਬਦਾਸ ਮੰਦਿਰ ਵਿੱਚ ਸਮਾਪਤ ਹੋਵੇਗਾ ਨਗਰ ਕੀਰਤਨ ਤੋਂ ਪ੍ਰੰਤ ਰਾਤ ਨੂੰ ਠੀਕ 8 ਵਜੇ ਇੱਕ ਬੜਾਤ ਭਾਰੀ ਧਾਰਮਿਕ ਦੀਵਾਨ ਸਜੇਗਾ ਜਿਸ ਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਕੇਐਸ ਮੱਖਣਨ ਪਾਰਟੀ ਅਤੇ ਟੋਨਾ ਰਾਏ ਕੋਟ ਜੀ ਉਹ ਵੀ ਸਾਬ ਸ੍ਰੀ ਗੁਰੂ ਰਬਦਾਸ ਮਹਾਰਾਜੀ ਦੇ ਜੀਵਨ ਤੇ ਚਾਣਨਾ ਪਾਣਗੇ ਔਰ 13 ਤਰੀਕ ਨੂੰ ਦੈਨੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੱਖੇ ਗਏ ਸਹਿਜ ਪਾਠ ਦਾ ਭੋਗ ਪਾਇਆ ਜਾਵੇਗਾ ਜਿਸ ਵਿੱਚ ਪੰਜਾਬ ਦੀ ਮਸ਼ਹੂਰ ਕਲਾਕਾਰ ਗਿੰਨੀ ਮਾਹੀ ਐਨ ਪਾਰਟੀ ਉਹ ਵੀ ਸਤਗੁਰੂ ਰਬਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਜੀਵਨ ਤੇ ਚੰਨ ਵਾਲਾ ਪਾਣਗੇ ਸ੍ਰੀ ਗੁਰੂ ਰਬਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਨ ਆ ਉਹਦੇ ਸੰਬੰਧ ਵਿੱਚ ਸ਼ਹਿਰ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਆ ਵਕ ਵਕ ਧਾਰਮਿਕ ਜਥੇਬੰਦੀਆਂ ਦੇ ਨਾਲ ਸੰਪਰਕ ਹੋ ਰਿਹਾ ਆ ਦੁਕਾਨਦਾਰਾਂ ਦੇ ਨਾਲ ਸੰਪਰਕ ਹੋ ਰਿਹਾ ਆ ਔਰ ਸ੍ਰੀ ਗੁਰੂ ਰਬਦਾਸ ਮੰਦਿਰ ਤੋਂ ਇੱਕ ਪ੍ਰਵਾਹ ਫੇਰੀ ਚੱਲ ਰਹੀ ਆ ਕਾਫੀ ਜਿਹੜਾ ਸੰਗਤ ਦੇ ਵਿੱਚ ਦਿਲਚਸਪੀ ਆ ਔਰ 12 ਵੀ ਜਿਹੜੇ ਆ ਕਾਫੀ ਸ਼ਧਾਲੂ ਜਿਹੜੇ ਆ ਸਤਗੁਰੂ ਰਵਦਾਸ ਜੀ ਨੂੰ ਮੰਨਣ ਵਾਲੇ ਉਹ ਵੀ ਆ ਰਹੇ ਆ ਅਸੀਂ ਸਾਰੇ ਸੰਗਤ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ 12 ਅਤੇ 13 ਫਰਵਰੀ ਨੂੰ ਸ਼੍ਰੀ ਗੁਰੂ ਰਵਦਾਸ ਮੰਦਰ ਨਵਾਂ ਸ਼ਹਿਰ ਵਿੱਚ ਪਹੁੰਚ ਕੇ ਆਪਣਾ ਜੀਵਨ ਸੰਵਲ ਬਣਾਓ ਅਤੇ ਲਾਭ ਉਠਾਓ ਇੱਕ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿਉਂਕਿ ਕਈ ਪਿੰਡਾਂ ਦੇ ਵਿੱਚ 11 ਤਰੀਕ ਨੂੰ ਵੀ ਸਤਗੁਰੂ ਅਰਬਜੀ ਦਾ ਜਨਮ ਦਿਨ ਜਿਹੜਾ ਆ ਉਹ ਨਗਰ ਕੀਰਤਨ ਨਿਕਲਦਾ ਆ ਮੈਂ ਪ੍ਰਸ਼ਾਸਨ ਅਕੀ ਵੀ ਬੇਨਤੀ ਕਰਦਾ ਆ ਕਿਉਂਕਿ ਮੰਗਲਵਾਰ ਨੂੰ ਹਾਫ ਜਿਹੜੀ ਆ ਛੁੱਟੀ ਕੀਤੀ ਜਾਵੇ ਔਰ ਇਸ ਦਿਨ ਦੇ ਉੱਤੇ 24 ਘੰਟੇ ਜਿਹੜੀ ਆ ਬਿਜਲੀ ਬੀਜ ਰਣੀ ਚਾਹੀਦੀ ਆ ਔਰ ਪਾਣੀ ਦੀ ਵੀ ਨਹੀਂ ਜਾਣਾ ਚਾਹੀਦਾ ਆ ਜੋ ਆ ਕਿਉਂਕਿ ਮੰਗਲਵਾਰ ਨੂੰ ਹਾਫ ਜਿਹੜੀ ਆ ਛੁੱਟੀ ਕੀਤੀ ਜਾਵੇ ਔਰ ਇਸ ਦਿਨ ਦੇ ਉੱਤੇ 24 ਘੰਟੇ ਜਿਹੜੀ ਆ ਬਿਜਲੀ ਬੀਜ ਰਣੀ ਚਾਹੀਦੀ ਆ ਔਰ ਪਾਣੀ ਨੀ ਵੀ ਨਹੀਂ ਜਾਣਾ ਚਾਹੀਦਾ ਆ ਜੋ ਸੜਕਾਂ ਦੀਆਂ ਮੁਰੰਮਤ ਹੋਣੀ ਚਾਹੀਦੀ ਆ ਔਰ ਮੈਂ ਇੱਕ ਵਾਰੀ ਫਿਰ ਸ਼ਹਿਰ ਵਾਸੀਆਂ ਦਾ ਔਰ ਛੀ ਗੁਰੂ ਅਬਦਾਸ ਮੰਦਿਰ ਪ੍ਰਬੰਧਕ ਕਮੇਟੀ ਦਾ ਲੱਗ ਲੱਗ ਮੱਲੇ ਆਿਆਂ ਦਾ ਔਰ ਖਾਸ ਕਰਕੇ ਬੀਜੇ ਕੁਮਾਰ ਜੀ ਦਾ ਧੰਨਵਾਦ ਕਰਦਾ ਆ ਜੈ ਭੀਮ ਜੈ ਭਾਰਤ ਜੈ ਸਾਹਿਬ ਕਾਂਚੀラム ਜੀ ਇੱਕ ਮੈਂ ਹੋਰ ਬੇਨਤੀ ਕਰਦਾ ਆ ਪ੍ਰਸ਼ਾਸਨ ਨੂੰ ਕਿ ਜਦੋਂ ਨਗਰ ਕੀਰਤਨ ਆਂਦਾ ਆ ਤੇ ਨਗਰ ਕੀਰਤਨ ਵਾਗੇ ਦਿਨ ਜਿਹੜੀਆਂ ਮੀਟ ਦੀਆਂ ਦੁਕਾਨਾਂ ਔਰ ਸ਼ਰਾਬ ਦੇ ਠੇਕੇ ਆ ਜਿਹੜੇ ਜਿੱਦਾਂ ਪਿਛਲੇ ਸਾਲ ਵੀ ਬੰਦ ਰਹੇ ਆ ਤੇ ਐਸਾਲ ਵੀ ਬੰਦ ਰਹਿਣ ਕਿਉਂਕਿ ਮੈਂ ਇੱਕ ਇਹੀ ਬੇਨਤੀ ਕਰਦਾ ਹਾਂ ਕਿਉਂਕਿ ਜਿਹੜਾ ਧਾਰਮਿਕ ਪ੍ਰੋਗਰਾਮ ਆ ਇਹ ਸਾਰਿਆਂ ਦਾ ਸਾਂਝੀ ਹੁੰਦਾ ਆ ਔਰ ਮੈਂ ਇੱਕ ਹੋਰ ਬੇਨਤੀ ਕਰਦਾ ਆ ਵੀ ਜਿਹੜਾ ਵੀ ਕੋਈ ਸ਼ਰਾਂਤੀ ਅੰਸਰ ਇਸ ਮੌਕੇ ਤੇ ਕੋ ਖੱਪ ਕੰਨ ਦੀ ਕੋਸ਼ਿਸ਼ ਕਰੂੰਗਾ ਉਹਦਾ ਜ਼ਿੰਮੇਵਾਰ ਆਪ ਹੋਵੇਗਾ ਉਹ ਜਿਹੜਾ ਪ੍ਰੋਗਰਾਮ ਆ ਉਹ ਜੇਲ੍ਹ ਥਾਣੇ ਜਾ ਕੇ ਦੇਖੂੰਗਾ ਧੰਨਵਾਦ ਜੀ ਜੈ ਗੁਰਦੇਵ ਤੁਨ ਗੁਰਦੇਵ ਆਪ ਸਭ ਨੂੰ ਪਤਾ ਹੀ ਹੈ ਕਿ ਸਤਗੁਰ ਰਵਿਦਾਸ ਮਹਾਰਾਜ ਦਾ ਗੁਰਪੁਰ 12 ਤੇ 13 ਫਰਵਰੀ ਗੁਰੂ ਰਵਿਦਾਸ ਮੰਦਰ ਨਵਾਂ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਹੈ 12 ਤਰੀਕ ਦਿਨ ਬੁੱਧਵਾਰ ਹਜ਼ਾਰਾਂ ਹੀ ਨਾ ਨਾਰਿਆਂ ਦੀ ਗਿਣਤੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ ਸ਼ਹਿਰ ਦੇ ਮੁੱਖ ਬਜ਼ਾਰਾਂ ਵਿੱਚ ਹੁੰਦਾ ਹੋਇਆ ਗੁਰੂ ਰਵਿਦਾਸ ਮੰਦਰ ਵਿਖੇ ਸਪਾਵਤ ਹੋਏਗਾ ਨਗਰ ਕੀਰਤਨ ਦੀ ਸਪਾਵਤ ਤੋਂ ਉਪਰੰਤ ਰਾਤ ਨੂੰ ਇੱਕ ਮਹਾਨ ਧਾਰਮਿਕ ਦੁਆਸ ਸਜੇਗਾ ਜਿਸ ਵਿੱਚ ਕੇਸ ਮੁੱਖੜਨ ਨਲ ਪਾਰਟੀ ਟੋਨਾਰਾਏ ਕੁੱਟੀ ਐਂਡ ਪਾਰਟੀ ਮਹਾਰਾਜ ਦਾ ਗੁੰਡਣ ਕਰਨਗੇ 13 ਤਰੀਕ ਦਿਨ ਵੀਰਵਾਰ 시ਰੂਗੂ ਗਾਸ ਸਾਹਿਬ ਜੀ ਦੇ ਰੱਖੇ ਗਏ ਸਾਇਲ ਪਾਠ ਦੇ ਪੋਗ ਪਾਈ ਜਾਣਗੇ ਉਸ ਤੇ ਵਿੱਚ ਦੋ ਬਾਦ ਗਿੰਨੀ ਮਾਹੀ ਐਂਡ ਪਾਰਟੀ ਕਦੇ ਹੋਰ ਮਹਾਨ ਕਲਾਕਾਰ ਗੁਰਿੰਦਾਬ ਮਾਰੀ ਦੇ ਜੀਵਨ ਸੰਬੰਧੀ ਗੁੰਡਣ ਕਰਨਗੇ ਤੋ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਹਮੋਂ ਹਮਾਗੇ 12 ਤੇ 13 ਫਰਵਰੀ ਗੁਰੂ ਅਰਜਨ ਦੇਵ ਜੀ ਪਹੁੰਚੋ ਅਤੇ ਗੁਰੂ ਅਰਜਨ ਦੇਵ ਜੀ ਦੇ ਜੀਵਨ ਸੰਬੰਧੀ ਗੁਣਗਾਨ ਕਰੋ ਧੰਨ ਸ਼ਕਤੀ ਆ ਰਹੇ